ਓਏ ਉਹ ਭੇਜਦਾ ਦਿੱਤਾ, ਉਹਦਾ ਜੇ ਆਈ ਨਹੀਂ, ਉਹਦਾ ਐ ਨਹੀਂ ਪਤਾ ਭਾਵੇਂ ਦਾ ਇਕੱਲੇ ਹੀ ਖਾ ਜੇ।
ਉਹ ਮੈਨੂੰ ਐਂ ਲੱਗਦਾ ਬਈ ਜੇ ਉਹਦਾ ਮੰਨ ਲਓ ਉੱਥੇ ਜੀ ਕਰਿਆ ਨਾ, ਉਹਨੇ ਇਕੱਲੇ ਨਹੀਂ ਉਹ ਕਰ ਦੇਣਾ ਕੰਮ, ਆਪਾਂ ਤਾਂ ਇੱਥੇ ਬੈਠੀ ਰਹਿ ਜਾਂਗੇ।
ਹੋਰ ਆਪਣੇ ਤਾਂ ਤੀਹ ਰੁਪਈਏ ਵੀ ਜਾਣਗੇ ਉਹੀ।
ਓਏ ਹੋਰ ਯਾਰ,
ਹੁਣ ਆਪਣਾ ਤਾਂ ਸਰੀਰ ਟੁੱਟੀ ਜਾਂਦਾ।
ਓਏ ਹੋਰ ਇੱਕ ਊਂ ਮੇਰਾ ਅਸਲਾ ਮੰਦਾ ਚੱਲਦਾ, ਜਿੰਨਾ ਠੇਕਾ ਆਇਆ ਸੀ ਕੰਜਰ ਦੇ ਆਪਾਂ ਸਾਰਾ ਖਾ ਗਏ ਉਹ ਤਾਂ।
ਹੋਰ ਹੁਣ ਕੋਈ ਲੋਨ ਲੂਣ ਕੋਈ ਭਾਲ ਗਏ ਹੈਂ?
ਓਏ ਗੋਲੀਆਂ ਨੂੰ ਜਵਾਬ ਦੇ ਗਿਆ ਉਹ ਤਾਂ, ਗੋਲੀਆਂ ਨੂੰ ਜਵਾਬ ਦੇ ਗਿਆ।
ਲੈ ਆਹ ਦੇਖ ਲੈ, ਕਰਤਾ ਉਹੀ ਕੰਮ।
ਲੈ ਮਾਰ ਤੇ ਫਿਰ ਤਾਂ।
ਓਏ ਉਹ ਤਾਂ ਕਹਿੰਦਾ ਪਾਣਾ ਦੇਖਣ ਤੋਂ ਭਰੂਪੀਆਂ ਜਿਹਾ ਲੱਗਦਾ ਲੱਗਦਾ ਤੈਨੂੰ।
ਓਏ ਲੱਗਦਾ ਤਾਂ ਪ੍ਰੂਫ ਹੀ ਆ ਤੂੰ।
ਓ ਯਾਰ ਚੌੜ ਦਾ ਨਹੀਂ ਕਰੀ ਜਾਂਦਾ।
ਓਏ ਚੌੜ ਕਿੱਥੇ ਕਰਿਆ, ਤੀਹ ਰੁਪਏ ਜੇਬ 'ਚ ਹੀ ਹੈ।
ਅੱਛਾ ਓਹੋ,
ਉਹ ਕੱਲ ਨੂੰ ਮੈਂ ਉੱਥੋਂ ਲੈ ਆਵਾਂਗਾ ਮੰਡੀਆਂ।
ਓਏ ਕੱਲ ਨੂੰ ਤਾਂ ਲੈ ਆਏਗਾ, ਪੰਗਾ ਤਾਂ ਅੱਜ ਦਾ ਹੈ।
ਓ ਯਾਰ ਅੱਜ ਕੀ ਕਰਾਂਗੇ?
ਉਹ ਮੈਂ ਤਾਂ ਸੁੱਖਾ ਜਿਹਾ ਲਾ ਕੇ ਵੀ ਆਇਆ ਉਧਰ ਖਾਲ ਚ।
ਹਾਂ ਸੁੱਖੇ ਵਾਲਾ ਉਹ ਰਗੜ ਰਗੜ ਪੀਣਾ ਪਊ ਹਨਾ ਓਏ।
ਆ ਜਾਓ,
ਫਿਰ ਐਂ ਕਰਦੇ ਆ ਕਿੰਦਰ, ਤੀਹ ਰੁਪਏ ਜਿਹੜੇ ਇਹਦੇ ਕੋਲ ਹੈਗੇ ਨੇ ਉਹਦੇ ਭੰਗ ਵਾਲੇ ਪਕੌੜੇ ਲੈ ਲੈਨੇ ਆ।
ਹੂੰ ਹਾਂ, ਹੋਰ ਯਾਰ ਚੱਲ ਫਿਰ ਚਲੋ।
ਓਏ ਆ ਜਾਓ, ਚੱਲ ਗਿਆ।
ਚੱਲ ਫਿਰ ਅੱਡੇ ਤੇ ਅੱਜ ਦਾ ਦਿਨ ਤਾਂ ਲੰਘਾਈਏ ਫਿਰ ਆਪਾਂ।
ਹੋਰ ਹੋਰ
ਚੱਲ ਓਏ
ਕੀ ਹਾਲ ਆ ਬਾਈ?
ਠੀਕ ਹੈ ਬਾਈ, ਠੀਕ ਹੈ।
ਠੀਕ ਹੈ।
ਇੱਕ ਬਾਈ ਇੱਥੇ ਆਪਣੇ ਬਲਵੰਤ ਸਿੰਘ ਸੁਣੋ ਬਲਵੀਰ ਸਿੰਘ ਦਾ ਘਰ ਆ ਯਾਰ ਕਿਤੇ ਕੋਈ।
ਉਹ
ਆ ਹੈਗਾ ਪਰਲੇ ਪਾਸੇ ਜਾ ਕੇ, ਆ ਨਾਲ ਮੁੜ ਕੇ ਆ।
ਅੱਛਾ,
ਆ ਚਾਰ
ਉਹਨਾਂ ਦੇ ਬਾਰ ਮੂਰੇ ਤੋਂ ਕੁੱਤੇ ਬੈਠੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਹਾਂ ਨਹੀਂ ਕੀ ਕੰਮ ਸੀ ਉਹਨਾਂ ਤੱਕ?
ਉਹ ਤਾਂ ਬਾਈ ਅਸੀਂ ਬੈਂਕ ਤੋਂ ਆਂਗੇ ਤੇ ਪਸ਼ੂਆਂ ਤੇ ਲੋਨ ਕਰਦੇ ਹਾਂ ਅਸੀਂ।
ਅੱਛਾ ਲੋਨ ਕਰਦੇ ਹੋ
ਹੂੰ, ਕਿੰਨੇ ਦਾ ਮਰਜ਼ੀ ਕਰਾ ਲੇ।
ਕਿੰਨੇ ਕੁ ਦਾ?
ਪੈਸੇ ਯਾਨੀ ਕਿ ਹੈ?
ਹਾਂ, ਪੈਸੇ ਦਿੰਦੇ ਆ, ਮੰਨ ਲਓ ਪਸ਼ੂ ਲਿਆਉਣ ਵਾਸਤੇ, ਤੇ ਉਹਦੇ ਨਾਲ ਬੰਦੇ ਦਾ ਰੁਜ਼ਗਾਰ ਚੱਲ ਪੈਂਦਾ ਫਿਰ।
ਬਣ ਗਈ ਗੱਲ।
ਪੈਸੇ ਤਾਂ ਸਾਨੂੰ ਬਾਹਲੀ ਲੋੜ ਹੈ ਜੀ, ਉਹ ਤਾਂ ਹਜੇ ਉਹਨਾਂ ਦਾ ਤਾਂ ਸਰਦਾ ਵਰਦਾ ਤੇ ਸਾਨੂੰ ਦਿਓ ਜੀ ਤੁਸੀਂ ਪੈਸੇ।
ਹਾਂ,
ਕਾਹ ਲੱਖ ਦਾ ਕਰੋਗੀ?
ਕਿੰਨੇ ਦਾ ਬਾਈ ਮਰਜ਼ੀ ਕਰਾ ਲਓ,
ਅੱਛਾ
ਚਲੋ ਫਿਰ ਘਰੇ ਲੈ
ਜਿੰਨੇ ਜਿੰਨੇ ਤੁਸੀਂ ਭਰ ਸਕਦੇ ਹੋ।
ਕਾਹਤੇ ਕਾਹਤੇ ਕਰਦੇ ਹੋ ਇਹ? ਹਾਂ
ਭਰਨੇ ਵੀ ਤਾਂ ਹੈਗੇ ਆ ਨਾ, ਬੈਂਕ ਭਰਾਊਗੀ ਤਾਂ ਹੈਗੀ ਸੋਥੋਂ, ਤੇ ਉਸ ਹਿਸਾਬ ਨਾਲ ਤੁਸੀਂ ਲੋਨ ਕਰਾ ਸਕਦੇ ਹੋ।
ਹੂੰ
ਜਿੰਨੇ ਮਰਜ਼ੀ ਪਸ਼ੂਆਂ ਤੇ ਕਰਾ ਲਓ, ਉਨੇ ਪੈਸੇ ਤੁਹਾਨੂੰ ਮਿਲ ਜਾਣਗੇ।
ਬਸ ਠੀਕ ਹੈ।
ਘਰੇ ਲੈ ਚੱਲਦੇ ਆ ਫਿਰ।
ਇਹ ਮੇਰੇ ਕੋਲੇ ਬੱਕਰੀਆਂ ਜੀ, ਬੱਕਰੀਆਂ ਤੇ ਹੀ ਪੈਸੇ ਮਿਲ ਜਾਣਗੇ?
ਉਹ ਨਹੀਂ ਭਾਈ ਸਾਹਿਬ, ਬੱਕਰੀਆਂ ਤੇ ਨਹੀਂ ਲੋਨ ਹੁੰਦਾ। ਇਹ ਤਾਂ ਤੁਹਾਨੂੰ ਅਸੀਂ ਪੈਸੇ ਦੇ ਦਾਂਗੇ ਬੈਂਕ ਵਾਲੇ, ਤੁਸੀਂ ਚਾਰ ਚਾਰ ਮੱਝਾਂ ਖਰੀਦ ਲਿਓ।
ਹਾਂ
ਤੇ ਕੁੱਤੇ ਖਰੀਦ ਸਕਦੇ ਜੀ ਕੋਈ?
ਉਹ ਨਹੀਂ ਭਾਈ ਸਾਹਿਬ, ਕੁੱਤੀਆਂ ਕਾਤੀਆਂ ਤੇ ਲੋਨ ਨਹੀਂ ਹੁੰਦਾ। ਆਪਣੀ ਬੈਂਕ ਗਾਵਾਂ ਤੇ ਮੱਝਾਂ ਤੇ ਲੋਨ ਦਿੰਦੀ ਆ।
ਚੱਲ ਚੱਲ ਕੋਈ ਨਹੀਂ ਜੀ, ਜੇ ਮੱਝਾਂ ਆਖੋ ਤਾਂ ਮੱਝਾਂ ਖਰੀਦ ਲਾਂਗੇ, ਗਾਈਆਂ ਖਰੀਦ ਲਾਂਗੇ, ਸਾਨੂੰ
ਹਾਂ, ਮੱਝਾਂ ਲੈ ਲਾਂਗੇ।
ਹਾਂ, ਪੈਸੇ ਫਿਰ ਇਹ ਕਰੋ ਸਾਈਨ ਤੇ ਲੈ ਫਾਈਲ
ਪੈਸੇ ਦਿਓ ਜੀ ਬਸ। ਸਹਿਣ ਜੀ
ਹੈਂ ਜੀ,
ਤੇ। ਹਾਂ,
ਗੂਠਾ ਲਵਾ ਲਓ ਜੀ ਫਿਰ।
ਗੂਠਾ ਲਾਉਣੇ ਆ ਜੀ।
ਨਹੀਂ ਨਹੀਂ, ਸਾਡੀ ਬੈਂਕ ਦਾ ਅਸੂਲ ਆ ਵੀ ਗੂਠੇ ਵਾਲਾ ਬੰਦਾ ਲੋਨ ਨਹੀਂ ਲੈ ਸਕਦਾ, ਉਹਨੂੰ ਸਾਈਨ ਕਰਨੇ ਜ਼ਰੂਰੀ ਨੇ।
ਹੈਂ ਓਹੋ ਫਿਰ ਤਾਂ ਕੰਮ ਕੱਚਾ ਹੋ ਗਿਆ।
ਪੰਗਾ ਛੱਡ ਗਿਆ।
ਫੈਨ ਗਵਾਂਢੀਆਂ ਦੇ ਕਰਾ ਦਿੰਦੇ ਜੀ।
ਤੁਹਾਡੇ ਤਿੰਨਾਂ ਚੋਂ ਕਿਸੇ ਨੂੰ ਨਹੀਂ ਆਉਂਦੇ ਸਾਈਨ ਕਰਨੇ?
ਉਹ
ਨਾ ਜੀ ਨਾ ਜੀ।
ਨਾ ਨਾ,
ਅਸੀਂ ਤਾਂ ਜੀ ਜਮਾ ਕੋਰੇ ਕਾਗਜ਼ ਵਰਗੇ ਗੂਠਾ ਲਾਉਣੇ ਆ ਜੀ, ਲਵੇੜ ਕੇ ਅਸੀਂ ਤਾਂ ਐਂ ਕਰਕੇ ਐਂ ਲਾ ਦਿੰਦੇ ਆ ਗੂਠਾ।
ਅੰਗੂਠਾ ਲਾ ਦਿੰਦੇ ਆ।
ਮੈਂ ਦੱਸਦਾ ਤੁਹਾਨੂੰ, ਤੁਸੀਂ ਸਿੱਧੇ ਸਾਦੇ ਬੰਦੇ ਹੋ, ਰੱਬ ਦੇ ਭਗਤ ਬੰਦੇ ਹੋ।
ਹਾਂ
ਤੁਸੀਂ ਐਂ ਕਰੋ, ਦੋ ਚਾਰ ਦਿਨਾਂ 'ਚ ਸਾਈਨ ਸੂਨ ਕਰਨੇ ਸਿੱਖ ਲਓ।
ਅੱਛਾ
ਜਦੋਂ ਸਾਈਨ ਕਰਨੇ ਆ ਗਏ, ਇੱਥੇ ਆਪਣੇ ਪੰਚਾਇਤ ਘਰ 'ਚ ਆਪਣਾ ਦਫ਼ਤਰ ਹੈਗਾ, ਉੱਥੇ ਆ ਜਿਓ ਤੇ ਉੱਥੇ ਆਪਾਂ ਤੁਹਾਡਾ ਲੋਨ ਪਾਸ ਕਰ ਦਾਂਗੇ।
ਹਾਂ ਠੀਕ ਆ ਓਏ।
ਠੀਕ ਹੈ ਜੀ।
ਹੈਂ
ਜੇ
ਸਿੱਖ ਲਵਾਂਗੇ, ਦਿਮਾਗ ਤਾਂ ਹੈਗਾ ਮੇਰਾ।
ਹਾਂ
ਜਿੰਨੇ ਦਾ ਤੁਸੀਂ ਲੋਨ ਕਹੋਗੇ ਉਨੇ ਪੈਸੇ ਆਪਾਂ ਤੁਹਾਨੂੰ ਦੇ ਦਾਂਗੇ।
ਅੱਛਾ, ਜਿੰਨੇ ਮਰਜੀ ਲੈ ਫਿਰ।
ਹਾਂ ਹਾਂ,
ਮੰਨ ਗਈ ਗੱਲ, ਚਲੋ
ਬਣ ਗਈ ਗੱਲ ਫਿਰ ਤਾਂ।
ਪਰ ਗੱਲ ਇੱਕ ਹੈਗੀ, ਲੋਨ ਦੇ ਪੈਸੇ ਸਮੇਂ ਸਿਰ ਭਰਨੇ ਪੈਣਗੇ ਤੁਹਾਨੂੰ।
ਭਰੀ ਚੱਲਾਂਗੇ, ਭਰੀ ਚੱਲਾਂਗੇ।
ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਨਹੀਂ।
ਉਹਦਾ ਜਦੋਂ ਮੈਂ ਹਿੱਸੇ ਲੈ ਲਈਆਂ, ਦੁੱਧ
ਸੌਂ ਖਾ ਲਵਾਂ ਗੁਰ,
ਹਾਂ,
ਪਾ ਪਾ ਕੇ ਭਰੀ ਚੱਲਾਂਗੇ।
ਹਾਂ, ਉਹਦਾ ਦੁੱਧ ਪਾ, ਬਹੁਤ ਦੁੱਧ ਪਾਵਾਂਗੇ
ਹਾਂ
ਓਏ ਸੌਂ ਖਾ ਲਵਾਂ ਜੀ ਗੁਰੂ ਘਰ ਜਾ ਕੇ।
ਅਸੀਂ। ਹਾਂ
ਚੱਲ ਕੋਈ ਨਾ ਫਿਰ ਤੁਸੀਂ ਆਪਦਾ ਸਾਈਨ ਸੂਨ ਕਰਨੇ ਸਿੱਖੋ, ਮੈਂ ਯਾਰ ਬਲਵੀਰ ਕਾ ਲੋਨ ਪਾਸ ਕਰਿਆ ਵਾਂ, ਉਡੀਕੀ
ਠੀਕ,
ਹਾਂ ਜੀ, ਹਾਂ ਹਾਂ,
ਜਾਂਦੇ ਹੋਣਗੇ।
ਆਜੋ ਆਜੋ
ਜਾਓ ਜੀ
ਠੀਕ ਹੈ।
ਬਸ ਠੀਕ ਹੈ ਜੀ।
ਜਾਓ।
ਆਜੋ ਆਜੋ।
ਹਾਂ ਜੀ, ਹਾਂ ਜੀ।
ਉਹ ਗੱਲ ਸੁਣੋ,
ਓਏ ਤੇਰਾ ਪੈਸੇ ਲੈ ਲਓ, ਉਹੀ ਤਾਂ ਗੱਲ,
ਉਹ ਬਾਅਦ ਚ ਝੁੱਗਾ ਚੱਕ ਦਿਓ ਆੜਤੀ ਦੇ ਜਿਵੇਂ ਚੱਕਿਆ।
ਉਹ ਐਂ ਕਰਾਂਗੇ ਕੇਰਾ, ਮੈਂ ਕਹਿਣਾ ਭਾਵੇਂ ਬੋਕ ਦੇ ਸਿੰਘਾਂ ਨੂੰ ਹੱਥ ਪੈਣ ਦੇ ਤਾਂ ਸਹੀ।
ਬਾਅਦ ਚ ਆਪਾਂ ਦੇ ਦੇ ਤੇਰਾ ਕਢਾ ਲਓ।
ਹਾਂ,
ਉਹ ਕਢਾ ਲਓ।
ਹੈਂ ਹਾਂ
ਉਹ ਉਦੋਂ ਬਾਅਦ ਦੇਖਾਂਗੇ। ਅੱਛਾ ਹੁਣ ਐਂ ਦੱਸ, ਆ ਜਿਹੜਾ ਸਿਆਪਾ ਕਹਿ ਗਿਆ ਇਹ, ਉਹ ਗੱਲ ਕਰਾਂ, ਜਿਹੜਾ ਸਿਆਪਾ ਕਹਿ ਗਿਆ ਉਹਦਾ ਕੀ ਕਰਾਂਗੇ ਹੁਣ?
ਹਾਂ। ਓਏ ਉਹ ਆਪਾਂ ਹੋਰ ਹੱਲ ਕਰਦੇ ਆਂ।
ਹਾਂ
ਆ ਜੱਸਾ ਨਹੀਂ ਮਾਸਟਰ, ਮਾਸਟਰ ਕਾ ਉਹਦੀ ਬਹੂ ਨਹੀਂ ਪੜਾਉਂਦੀ
ਹਾਂ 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 ਮੈਡਮ,
ਮੈਡਮ, ਉਹਦੇ ਕੋਲੇ ਆਪਾਂ Tuition ਤੇ ਲੱਗ ਜਾਂਦੇ ਆ।
ਉਹ ਸੈਣ ਪੁਣੇ ਸਿੱਖ ਲਵਾਂ, ਦੇ ਦੇਵਾਂ ਦਸ ਵੀਹ ਹਜ਼ਾਰ।
ਠੀਕ ਆ ਓਏ।
ਹਾਂ ਉਹਦੇ ਉਹ ਤੋਂ ਪੁੱਛ ਲੈਨੇ ਆ ਵੀ ਯਾਰ ਸਾਨੂੰ ਸਾਈਨ ਕਰਨ ਸਿੱਖ ਲਾਂਗੇ, ਕਿਹੜਾ ਪੈਸੇ ਕਢਾਉਣੇ ਆਪਾਂ ਤਾਂ।
ਆ ਐਂ ਕਰ ਫਿਰ ਆਪਾਂ ਉਧਰ ਹੀ ਚੱਲੀਏ ਸਿੱਧਾ, ਫੇਰ ਖਾਵਾਂਗੇ ਪਕੌੜੇ ਤਾਂ।
ਹਾਂ ਹਾਂ ਚਲੋ ਪੁੱਛ, ਫੇਰ ਹੀ ਖਾਵਾਂਗੇ, ਕਿਹੜਾ ਪੈਸਿਆਂ ਦਾ ਕਰੀਏ ਹੱਲ।
ਚੱਲ ਫਿਰ ਆ ਜਾ ਕਰਾਂ ਭੱਜਾ।
ਹੌਲੀ ਤੁਰੋ, ਮੈਂ ਕੈਪਸੂਲ ਨਹੀਂ ਮਿਲਿਆ ਅੱਜ ਮੈਨੂੰ।
ਉਹ ਮਰਵਾਏਗਾ ਤੂੰ ਯਾਰ, ਚੱਲ ਯਾਰ ਤਗੜੇ।
ਮੈਂ ਦਾ ਤੂੰ ਲੈ ਕੇ ਆਉਣੇ ਸੀ ਯਾਰ, ਸਾਡਾ ਸਰੀਰ ਟੁੱਟੀ ਜਾਂਦਾ ਆਪ।
ਹੋਰ ਯਾਰ ਚੱਲ ਬਈ ਤੂੰ ਹੋ ਮੋਰੇ।
ਉਹ ਮੈਂ ਜਾਨਾ ਸੁੰਡ ਚ ਸੋਹਣਾ ਮੈਂ ਆ।
ਲੈ ਪਤਾ।
ਹਾਂ ਅੱਛਾ ਅੱਛਾ ਅੱਛਾ।
ਉਹ ਤਕੜਾ ਭਾਈ।
ਕੌਣ ਆ, ਕਿੱਧਰ ਮੂੰਹ ਚੱਕਿਆ? ਨਾਲੇ ਖੈਰ ਖੂਰ ਪਵਾਉਣੀ ਆ ਜੇ ਬਾਹਰ ਖੜ ਜਾਓ, ਮੈਂ ਦਾਣੇ ਲੈ ਕੇ ਆਉਣੀ ਹੈਗੀ।
ਉਹ ਦਾਣੇ ਦੀ ਕਿਹੜੀ ਗੱਲ ਕਰਦੀ ਤੂੰ? ਇੱਜ਼ਤਦਾਰ ਬੰਦਾ, ਜੱਸੇ ਨੂੰ ਪੈ ਜਾ।
ਜਿਹੜੇ ਹਿਸਾਬ ਨਾਲ ਤੁਸੀਂ ਗੱਲਾਂ ਕਰਦੇ ਹੋ, ਮੈਨੂੰ ਤਾਂ ਲੱਗਦੇ ਨਹੀਂ। ਬਾਹਰ ਖੜ ਜਾਓ ਜਾ ਕੇ, ਮੈਂ ਭੇਜਦੀ ਆ ਉਹਨੂੰ।
ਉਹ ਤੂੰ ਮੈਨੂੰ ਬੋਲ ਮਾਰ ਲਾ।
ਉਹ ਕਿਉਂ ਕਮਲੀ ਲੜੀ ਜਾਂਦੇ ਆ? ਇਹਦਾ ਆਪਣੇ ਆ ਬੱਬੂ ਵਰਗੇ ਆ।
ਆਜੋ ਕਰ ਲੋ ਗੱਲ ਬੱਬੂ ਵਰਗੇ। ਮੈਂ ਹੁਣ ਇਹਨਾਂ ਨੂੰ ਕੀ ਜਾਣਦੀ ਆ, ਉੱਤੇ ਚੜੇ ਆਉਂਦੇ ਨੇ। ਇਹਨਾਂ ਨੂੰ ਕਹਿ ਬਾਹਰ 'ਚ ਖੜ ਕੇ ਗੱਲ ਕਰ ਲੈਣਗੇ।
ਉਹ ਕੋਈ ਨਾ ਕੋਈ, ਤੂੰ ਜਾ ਅੰਦਰ, ਤੂੰ ਐਵੇਂ ਨਾ ਘਬਰਾਹਟ ਕਰਿਆ ਕਰ।
ਅਕਲ ਉਕਲ
ਹੋਰ ਜੱਸੇ,
ਠੀਕ ਆ ਠੀਕ ਆ।
ਹੈ ਨਹੀਂ ਤੁਹਾਨੂੰ?
ਉਹ ਤੇਰੇ ਦਿਓਰ ਜੇਠ ਨੇ ਉਹ ਯਾਰ ਥੋੜਾ ਜਿਹਾ ਪੜ੍ਹੀ ਲਿਖੀ ਕਰਕੇ ਨਾ ਉਹ ਕਰਦੀ ਆ, ਤੁਹਾਡੇ ਅਨਪੜ੍ਹਾਂ ਜਿਹਾ ਤੇ ਟੋਲਾ ਕਰਦੀ ਆ।
ਉਹ ਤੇਰੇ ਕੋਲੇ ਕੰਮ ਆਏ ਸੀ, ਕੰਮ ਆਏ ਸੀ ਤੇਰੇ ਕੋਲੇ,
ਹਾਂ ਹੋਰ ਦੱਸੋ। ਆ ਉਹ ਕਰ ਦਵਾਂਗੇ ਕੰਮ ਨੂੰ, ਕੀ ਗੱਲ ਕਰਦੇ ਹੋ?
ਅਸੀਂ ਲੱਗਣਾ Tuition ਤੇ।
ਤੁਹਾਡੀ ਭੈਣ ਨੂੰ ਤੁਹਾਡੀ ਨੂੰ ਤੁਸੀਂ Tuition ਤੇ ਲੱਗਣਾ?
ਹੋਰ
ਉਹ ਹੋਰ ਪੰਗਾ ਪੈ ਗਿਆ ਬਾਈ, ਊਂ ਤਾਂ ਕਾਹਨੂੰ, ਊਂ ਤਾਂ ਨਹੀਂ ਉਮਰ ਲੰਘ ਗਈ ਸੀ ਸਾਡੀ।
ਉਹ ਕਿਉਂ ਝੇਡਾਂ ਕਰਦੇ ਹੋ? ਤਾਂ ਤੁਹਾਡੀ ਤਾਂ ਉਮਰ ਲੰਘੀ ਪਈ ਆ, ਸਿਵਾਂ 'ਚ ਲੱਤਾਂ ਉੱਡੀਆਂ।
ਉਹ ਬਾਈ ਤਾਈਓ ਤਾਂ ਜ਼ਰੂਰੀ ਕੰਮ ਹੋ ਗਿਆ।
ਉਹ ਕੀ ਹੋ ਗਿਆ ਦੱਸੋ ਫਿਰ?
ਉਹ ਯਾਰ ਸਾਨੂੰ ਚਾਹੀਦੇ ਆ ਪੈਸੇ ਟਕੇ।
ਹਾਂ
ਉਹ ਇੱਕ ਬੰਦਾ ਲੋਨ ਜਾਂ ਕਰਦਾ ਸੀ ਮੱਝਾਂ ਤੇ ਗਾਵਾਂ ਤੇ, ਉਹ ਸਾਨੂੰ ਕਹਿੰਦਾ ਕਿ ਜਿੰਨਾ ਚਿਰ ਸਾਈਨ ਨਹੀਂ ਕਰਦੇ ਓਨਾ ਚਿਰ ਪੈਸੇ ਨਹੀਂ ਮਿਲਦੇ ਸਾਨੂੰ, ਤੇ ਸਾਨੂੰ ਕਿਸੇ ਨੂੰ ਊੜਾ ਉਠਾਉਂਦਾ ਨਹੀਂਗਾ।
ਹਾਂ
ਉਹ ਤੇਰੀ ਘਰ ਵਾਲੀ ਨੂੰ ਕਹਦੇ ਸਿਖਾ ਦੂੰਗੀ।
ਉਹ ਪੈਸੇ ਦੇ ਦਿਆਂਗੇ ਸਾਨੂੰ,
ਹਾਂ
ਹੈਂ,
ਪੈਸੇ ਦੇ ਦਿਆਂਗੇ।
ਉਹ ਤੇਰੀ ਘਰ ਵਾਲੀ ਨੂੰ ਕਹਦੇ ਸਿਖਾ ਦੂੰ।
ਓਏ ਸਿਖਾ ਤਾਂ ਦੇਊਗੀ, ਮੇਰਾ ਕੀ ਫਾਇਦਾ ਕੰਜਰੋ?
ਉਹ ਬਾਈ ਗੱਲ ਸੁਣ, ਆ ਸਾਨੂੰ ਚਾਰ ਚਾਰ ਪੰਜ ਪੰਜ ਲੱਖ ਮਿਲੂਗਾ, ਉਹਦੇ ਚੋਂ ਯਾਰ ਪੰਜਾਹ ਪੰਜਾਹ ਹਜ਼ਾਰ ਤੈਨੂੰ ਦੇ ਦਿਆਂਗੇ।
ਹਾਂ
ਪੰਜਾਹ ਪੰਜਾਹ ਹਜ਼ਾਰ
ਪੱਕੀ ਗੱਲ ਆ?
ਹਾਂ,
ਬੁੱਝੜਾ ਵੀਹ ਹਜ਼ਾਰ ਦੇਵਾਂਗੇ।
ਓਏ ਬਾਹਲੇ ਆ ਫਿਰ ਆਪਾਂ ਕਰਾਂਗੇ, ਆ ਘੱਟ ਘੱਟ ਕਰ ਲਾ।
ਉਹ ਉਹ ਜਿਵੇਂ ਮਰਜ਼ੀ ਕਰ ਲੋ ਕੰਜਰੋ, ਜੇ ਦੂੜਾ ਕੋਈ ਪਾਉਣਾ ਸਿੱਖੋਗੇ ਫੇਰ ਹੀ ਪਊ।
ਉਹ ਚੱਲ ਐਂ ਕਰੋ, ਮੇਰੀ ਗੱਲ ਮੈਂ ਤੁਹਾਡੀ ਸਮਝ ਗਿਆ। ਦਸ ਹਜ਼ਾਰ ਤੂੰ ਦੇ ਦੀ, ਦਸ ਤੂੰ ਦੇ ਦੀ, ਦਸ ਤੂੰ ਦੇ ਦੀ।
ਇਹਦਾ ਬਾਹਲਾ ਇਹਨਾਂ ਦਾ, ਆਪਾਂ ਫਿਰ ਨਸ਼ਾ ਨੁਸ਼ਾ ਯਾਰ ਪੰਜ
ਹੈਂ,
ਉਹ ਕੋਈ ਨਾ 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 ਇਹਦਾ ਕੰਮ
ਪੰਜ ਪੰਜ ਕਰ ਲਾ।
ਓਏ ਪਾਏ ਪਾਏ ਕਰ ਲੈ, ਬੁੜਾਂ ਦੀ ਪੱਗ ਵੱਢੀ ਹੋਈ ਆ।
ਕਰੋ ਫਿਰ। ਉਹ ਚੱਲ ਕੋਈ ਨਾ ਯਾਰ, ਪੰਜ ਪੰਜ ਨਹੀਂ ਦਸ ਦਸ ਦੇ ਵੀਹ ਹਜ਼ਾਰ ਦੇ ਦਿਓ ਸਾਰਾ।
ਦੇ ਦਿਆਂਗੇ ਦੇ ਦਿਆਂਗੇ, ਵੀਹ ਦੇ ਦਿਆਂਗੇ।
ਉਹ ਫਿਰ ਪੜਾਊਗੀ ਵੀ ਐ, ਉਹਨੇ ਸੂਟ ਤਾਂ ਆਪਾਂ ਸੌ ਕੁ ਬਣਾਉਣੀ ਪਊਗੀ।
ਹਾਂ, ਉਹ ਕੰਜਰਾ ਮਹੀਨੇ ਮਹੀਨੇ ਚ ਨਹੀਂ ਸਿੱਖਦੇ ਆਪਾਂ ਉਹ ਕਰਨਾ।
ਹਾਂ ਹੁਣ ਮੇਰੀ ਇੱਕ ਗੱਲ ਸੁਣ ਲਓ, ਮੈਂ ਉਹਨੂੰ ਪੁੱਛਾਂ ਨਾ ਕੱਲੇ ਨੌ ਪਾਉਣੀ ਸਿੱਖਣੇ ਆ?
ਹਾਂ ਹਾਂ
ਹਾਂ
ਹਾਂ,
ਹਾਂ
ਹਾਂ।
ਮੈਂ ਗੱਲ ਕਰਕੇ ਆ ਗਿਆ, ਤੁਸੀਂ ਖੜੋ ਇੱਥੇ।
ਅਸੀਂ ਤਾਂ ਇੱਥੇ ਬਹਿ ਗਏ ਬਸ।
ਉਹ ਬਹਿ ਜਾਓ ਇੱਥੇ, ਬਹਿ ਜਾਓ
ਆ
ਹਾਂ,
ਥੱਲੇ।
ਗੋਲੀ ਲੈ ਜਾ, ਤੈਨੂੰ ਜੀਭ ਵਾਲੀ ਕਿੱਥੋਂ ਲੈਤੀ ਸੀ ਦਾੜੀ?
ਉਹ ਭੈਣ ਦਾ ਕਿਉਂ ਬਦਨਾਮੀ ਕਰਾਉਣਾ, ਜੇ ਉਹਨੇ ਸੁਣ ਲਿਆ ਘਰੋਂ ਕੱਢ ਦੂਗੀ।
ਓਏ ਕੁਛ ਨਹੀਂ ਹੁੰਦਾ, ਖਰਾਕ ਤੇ ਦਾਰ ਦਾਰੀ ਜੀ ਤੇ ਮੈਂ ਰੱਖਦਾ ਨਹੀਂ ਨਾ।
ਹਾਂ ਭੈਣ ਦਾ ਮਾਮਾ ਯਾਰ, ਚੱਲ ਮੈਂ ਕਰਦਾ ਗੱਲ।
ਕੁਰਸੀ ਤੇ ਨਾ ਬਹਿ ਜਾ ਮੈਂ।
ਤੂੰ ਬਹਿ ਜਾ ਇੱਥੇ, ਬਹਿ ਜਾ ਬਹਿ ਜਾ।
ਓਏ ਉਹ ਤੇਰਾ ਲੱਗਦਾ ਜਾਈਏ।
ਉਹ ਗੱਲ ਸਹੀ ਹੈ ਤੇਰੀ।
ਮੈਂ ਡੰਡਾ ਮਾਰੂ ਮੈਡਮਾਂ ਤੇ।
ਪਹਿਲੀ ਮੈਡਮ ਕਹਿਣ ਲੱਗੇ ਕਹਿੰਦਾ ਜਿਹੜਾ ਮਿਸ਼ਨ ਦਾ ਹੋਈ।
ਹਾਂਜੀ ਮੰਮੀ, ਵਧੀਆ, ਠੀਕ ਹੈ ਠੀਕ ਹੈ। ਹਾਂ, ਉਹਨੇ ਕਿੱਥੇ ਜਾਣਾ ਆ, ਬੈਠਾ ਤਿੰਨ ਚਾਰ ਲਾਦਲੂ ਜਿਹੇ ਆ ਰਹੇ ਆ ਮਾੜੇ ਮੰਗ ਤੇ, ਐ ਨਹੀਂ ਪਤਾ ਬੋਰੀ ਚਕਾ ਦੇ ਇਹਨਾਂ ਨੂੰ ਕਣਕ ਦੀ। ਆ ਜਵਾਕ ਜਿਹਾ ਏਦੂ ਤਪਾਈ ਜਾਂਦਾ, ਇਹ ਨਹੀਂ ਪੜ੍ਹਦਾ ਲਿਖਦਾ। ਹੋਰ ਤਪਾ ਰੱਖਿਆ ਮੈਨੂੰ ਤਾਂ।
ਉਹ ਸੁਖੀ
ਹਾਂ ਮੰਮੀ, ਮੈਂ ਠਹਿਰ ਕੇ ਗੱਲ ਕਰਦੀ ਹਾਂ, ਇੱਕ ਮਿੰਟ।
ਆ ਕੱਟ ਫੋਨ, ਲక్ష్ਮੀ ਆ ਗਈ ਘਰੇ, ਲక్ష్ਮੀ।
ਐ ਲਕਸ਼ਮੀ ਐਂ ਆ ਜੂਗੀ ਤੇਰੇ ਕੋਲੇ ਉਹ ਵੀ।
ਉਹ ਮਾਂ ਗੱਲ ਸੁਣ ਲੈ ਮੇਰੀ, ਤੂੰ ਰੋਜ਼ ਸੂਟ ਸੂਟ ਕਰਦੀ ਆ ਨਾ, ਨਿੱਤ ਬਦਲਵੇਂ ਪਾਈ ਅੜ ਗਏ ਅਮਲੀ ਜੇ।
ਅੜ ਗਏ ਮਤਲਬ?
ਇਹਨਾਂ ਨੂੰ ਕੋਈ ਲੋਨ ਲੂਣ ਦਿੰਦਾ, ਉਹ ਕਹਿੰਦਾ ਨੌ ਪਾਉਣਾ ਸਿੱਖ ਲਓ,
ਫਿਰ ਇਹਦੇ ਚ ਆਪਣਾ ਕੀ ਫਾਇਦਾ?
ਆਪਾਂ ਨੂੰ ਵੀਹ ਹਜ਼ਾਰ ਦੇਣਗੇ, ਦੋ ਦਿਨਾਂ 'ਚ ਤੂੰ ਨੌ ਪਾਉਣਾ ਸਿਖਾ ਦੇਂਗੀ। ਤੂੰ ਕਹਿੰਦੀ ਤਾਂ ਹੁੰਨੀ ਆ ਮੈਂ ਅੱਠ ਪੜ੍ਹੀ ਆ।
ਕੱਲੇ ਨੌ ਦਾ ਵੀਹ ਹਜ਼ਾਰ?
ਹਾਂ, ਤਿੰਨਾਂ ਨੂੰ ਨੌ ਪਾਉਣੇ ਸਿਖਾਉਣੇ ਆ, ਨੌ ਪਾਉਣੇ ਸਿਖਾ ਦੇ, ਵੀਹ ਹਜ਼ਾਰ ਆਪਣੇ।
ਫਿਰ ਤਾਂ ਮੈਂ ਪੰਜ ਹਜ਼ਾਰ ਵਾਲਾ ਸੂਟ ਲੈ ਕੇ ਆਉਂਗੀ।
ਮਹਾ ਦਸ ਵਾਲੀ ਲਈ ਤੇਰੇ ਹੀ ਨੇ, ਮੈਂ ਤਾਂ ਕੁਛ ਨਹੀਂ ਕਰਨਾ ਨਾ, ਮੈਨੂੰ ਤਾਂ ਪੰਜ ਹਜ਼ਾਰ ਦੇ ਦੀ।
ਨੌ ਮੇਰੀ ਗੱਲ ਨਾ, ਤੂੰ ਪੰਜ ਦਾ ਕੀ ਕਰਨਾ, ਜਵਾਕ ਦਾ ਦਾਖਲਾ ਨਹੀਂ ਭਰਾਂਗੇ।
ਉਹ ਪੰਜ ਨਾਲ ਦਾਖਲਾ ਭਰਦੀ, ਦਸ ਦੇ ਸੂਟ ਲਿਆਈ, ਪੰਜ ਮੈਨੂੰ ਦੇ ਦੀ, ਮੈਂ ਮਾੜੀ ਜਿਹੀ ਭੁੱਕੀ ਲਿਆਊਂ।
ਆਹੋ, ਤੂੰ ਤਾਂ ਸਿਰਫ ਆਪਦੇ ਬਾਰੇ ਸੋਚਿਆ ਕਰ, ਤੇਰੀ ਕਬੀਲਦਾਰੀ ਲੈਦੀ ਆ ਭੁੱਕੀਆਂ ਵਾਲੀ, ਹੋਰ ਨਾ ਕੁਛ ਸੋਚੀ ਚੱਜ ਦਾ।
ਆ ਜਾ ਫਿਰ, ਚੱਲ।
ਨਾਲੇ ਮੇਰੀ ਗੱਲ ਸੁਣ ਲੈ, ਆ ਨਾਂ ਨੂੰ ਵਾਲੇ ਤਾਂ ਮੈਂ ਕੱਢ ਦੂੰ ਕੜੇਲਾਂ ਪੂਰੀਆਂ, ਪਰ ਉਹਨਾਂ ਆਉਂਦੇ ਨੇ ਉਹ।
ਆਉਂਦੇ ਤਾਂ ਹੈਗੇ ਆ, ਸਾਰੇ ਪਿੰਡ 'ਚ ਗੱਲ ਉੱਡੀ ਹੋਈ ਆ ਵੀ ਤੂੰ ਪੜ੍ਹੀ ਲਿਖੀ ਆ।
ਆਹੋ, ਉਹਨਾਂ ਨੂੰ ਦੱਸੀ ਨਾ, ਮੈਂ ਤਾਂ ਤਾਂ ਉਹੀ ਸੋਹ ਕਰਦੀ ਰਹਿੰਦੀ ਆ ਵੀ ਮੈਂ ਪੜ੍ਹੀ ਲਿਖੀ ਹਾਂ।
ਹਾਂ ਪੰਜਾਬੀ 'ਚ ਹੀ ਪਾਉਣੇ ਆ।
ਪੰਜਾਬੀ ਚ ਤਾਂ ਚੱਕ ਦੂੰ ਫੱਟੇ ਮਖਾਂ ਮੈਂ। ਚੱਲ ਤੂੰ।
ਆ ਜਾ ਫਿਰ, ਚੱਲ ਫਿਰ ਆ ਜਾ। ਮਾੜਾ ਮੇਰੀ ਗੱਲ ਸੁਣ ਲੈ, ਮੈਡਮ ਬਣ ਕੇ ਰਹੀ, ਜਮੇ ਨਾ ਝੇਟ ਮਸ਼ਕਰੀ ਕਰੀ, ਬਾਲੇ ਲੁੱਚੇ ਆ ਇਹ।
ਹਾਂ ਜੀ,
ਹੌਲੇ ਹੌਲੇ ਆਉ।
ਹਾਂ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈਗੀ, ਕੀ ਸਿੱਖਣਾ ਤੁਸੀਂ?
ਅਸੀਂ ਤਾਂ ਜੀ ਸਾਈਨ ਕਰਨ ਸਿੱਖਣੇ ਆ ਜੀ ਇਕੱਲੇ।
ਸਾਈਨ ਕਰਨੇ ਸਿੱਖਣੇ ਆ ਜੀ।
ਅੱਛਾ, ਚੱਲ ਕੋਈ ਨਾ, ਸਾਈਨ ਤਾਂ ਤੁਹਾਨੂੰ ਮੈਂ ਸਿਖਾ ਦੂੰਗੀ, ਠੀਕ ਹੈ, ਤੇ ਨਾਲੇ ਪਹਿਲਾਂ ਐਡਮਿਸ਼ਨ ਕਰਾਓ।
ਇਹ ਕੀ ਹੁੰਦਾ ਜੀ?
ਕੀ ਜੀ? ਉਹ ਉਹ ਪੈਸੇ ਹੁੰਦੇ ਆ ਪਹਿਲਾਂ ਦਿਓ ਕਹਿੰਦੀ।
ਦੱਸਿਆ ਨਹੀਂ ਤੁਸੀਂ ਇਹਨਾਂ ਨੂੰ?
ਪੈਸੇ ਕੱਢ ਕੱਢੋ ਤੀਹ ਰੁਪਏ।
ਪੈਸੇ ਉਹ ਪੈਸੇ ਲੋਨ ਕਰਾ ਕੇ ਫੇਰ ਲੈ।
ਕੀ?
ਸਾਈ ਦੇ ਸਾਈ ਫੜਾ ਦੇ ਤੀਹ ਰੁਪਏ।
ਉਹ ਚੱਲ ਕੋਈ ਨਾ, ਮੈਂ ਆਪੇ ਹੱਥ ਨੇ ਘਰੋਂ ਫੜ ਲਿਆਉਂਗਾ, ਦਸ ਹਜ਼ਾਰ ਦੇ ਦਿਓ ਰਲ ਕੇ।
ਨਾ ਤੀਹ ਰੁਪਏ ਦਾ ਹੈਗੇ ਨੇ ਸਾਡੇ ਕੋਲੇ।
ਉਹ ਤੂੰ ਫੇਰ
ਤੇਰਾ ਨਾਮ ਦੱਸ ਪਹਿਲਾਂ ਕੀ ਹੈ?
ਇਹ ਨਾ ਤਾਂ ਮੇਰਾ ਜੀ ਪਊਆ ਪੀਣਾ ਮਾਦੀਆਂ ਉਹ ਬੱਬੂ ਕਹਿੰਦੇ ਆ।
ਉਹ ਭਾਵੇਂ ਦੇ ਕਾਗਜ਼ਾਂ ਵਾਲੇ ਨਾਂ ਦੱਸੋ ਓਏ।
ਤੁਹਾਡਾ ਨਾਮ ਕੀ ਆ?
ਮੇਰਾ ਨਾਂ ਤਾਂ ਬਿੱਕਰ ਹੈ ਜੀ, ਬਿੱਕਰ।
ਅੱਛਾ ਬਿੱਕਰ, ਤੁਸੀਂ?
ਮੇਰਾ ਨਾਮ ਕੁਲਵਿੰਦਰ ਹੈ।
ਕੁਲਵਿੰਦਰ।
ਉਹ ਜੀ
ਚਲੋ ਠੀਕ ਹੈ, ਮੈਂ ਤਾਂ ਉਹ, ਕੀ ਉਹ ਕਰਨਾ, ਤੁਸੀਂ ਸਿੱਖਣਾਗਾ ਜਾਂ ਕਾਪੀ ਪੈਨ ਲੈ ਕੇ ਆਓ ਤੁਸੀਂ।
ਮੈਂ ਲੈ ਤੁਸੀਂ ਲਿਆਈ ਨਹੀਂ ਓਏ?
ਅਸੀਂ ਤਾਂ ਬਾਈ ਸਿੱਧੇ ਹੀ ਆ ਗਏ ਯਾਰ, ਸਾਡੇ ਕੋਲੇ ਕਿਹੜੇ ਕਾਪੀ ਪੈਨ ਹੁੰਦੇ ਆ।
ਸਾਡੇ ਕੋਲ ਕਹੀ ਕਹਾਣੇ ਹੈਗੇ, ਲੈ ਆਉਣਾ ਜੀ, ਲੈ ਕਿਉਂ
ਚੱਲ
ਹਾਂ, ਗੜਾਸੇ ਆ ਸਾਡੇ ਕੋਲੇ ਤਾਂ ਘਰੇ।
ਨਹੀਂ ਨਹੀਂ, ਕਹੀ ਘਾੜਨ ਦੀ ਕੋਈ ਲੋੜ ਨਹੀਂ, ਇੱਥੇ ਕਿਹੜਾ ਬੰਦਾ ਵੱਢਣ ਆਏ ਹੋ ਤੁਸੀਂ, ਨਾਮ ਸਿੱਖਣ ਆਏ ਹੋ। ਚੁੱਪ
ਵੜ ਦਿੰਦੇ ਆ ਜੇ ਕੋਈ ਤੰਗ ਕਰਦਾ।
ਹਾਂ,
ਚੁੱਪ ਕਰਕੇ ਬਹਿ ਜਾਓ, ਨਾਮ ਸਿੱਖਣ ਆਏ ਹੋ ਤੁਸੀਂ, ਜ਼ਿਆਦੇ ਨਾ ਬੋਲੋ ਨਾਲੇ।
ਉਹ ਕੰਜਰ ਦਾ ਚੁੱਪ ਕਰ ਜਾ। ਨਹੀਂ ਪਹਿਲਾਂ ਜਿਵੇਂ ਆਪਣਾ ਦੂਜੀ ਚੋਂ ਨਾਂ ਕੱਟਤਾ ਸੀ, ਉਵੇਂ
ਆ ਜਾਓ ਹੁਣ।
ਆ ਗਿਆ ਆ ਗਿਆ, ਮਸਾਂ ਲਿਆ ਭਾਲ ਕੇ।
ਹੀ ਨਾਂ ਕੱਟ ਦੇਣਗੇ।
ਤੇਰੀ ਪੜ੍ਹਾਈ ਵਾਲੀਆਂ ਕਿਤਾਬਾਂ ਬਹੁਤ ਨੇ। ਹਾਂ, ਲੈ ਇਹਦਾ ਬੜਾ ਪੜੀਆ, ਐਵੇਂ ਨਾ ਜਾਣਿਓ ਇਹਨੂੰ।
ਇਹ ਭੈਣ ਜੀ ਐਂ ਕਰੋ, ਸਾਨੂੰ ਤੁਸੀਂ ਸੌਖਾ ਜਿਹਾ ਕਰਕੇ ਦੱਸ ਦਿਓ, ਹੋਰ ਚੀਜ਼ ਗੱਲਾਂ ਤਾਂ ਸਾਡੇ ਸਿਰ ਉੱਤੋਂ ਦੀ ਲੰਘ ਜਾਣਗੀਆਂ।
ਸੌਖਾ ਕਰਕੇ ਇਹ ਪਹਿਲਾਂ ਤੁਹਾਨੂੰ ਮੈਂ ਇੱਕ ਅਕਸ਼ਰ ਪਾਉਣਾ ਸਿਖਾਉਣੀ ਆ।
ਹਾਂ ਹਾਂ,
ਇਹ ਆ ਦੇਖ, ਆ ਅਕਸ਼ਰ ਪਾ ਕੇ ਦਿਖਾ ਲੈ, ਤੂੰ ਪਾ ਕੇ ਦਿਖਾ ਪਹਿਲਾਂ, ਤੂੰ ਹੀ ਬਾਹਲਾ ਉਤਾਵਲਾ ਜਿਹਾ ਲੱਗਦਾ।
ਮੜਿਆ ਇੱਧਰ ਆ ਜੀ।
ਉਹ ਇੱਧਰ ਨੂੰ ਪਏ ਕੀ ਕਰਨਾ, ਇੱਥੇ ਹੀ ਲਿਖਦੇ ਯਾਰ।
ਆ ਮਾੜਾ
ਨਾਮ ਤਾਂ ਤੂੰ ਕਾਪੀ ਤੇ ਲਿਖਣਾ ਨਾ, ਮੈਂ ਇੱਧਰ ਨੂੰ ਕਾਹਤੋਂ ਹੋਵਾਂ?
ਉਹ ਮਾੜਾ ਖੜ ਜਾਓ ਜੀ, ਪਾ ਦਿੰਦੇ ਆ।
ਇਹ ਕੰਜਰ ਦਾ ਊਂ ਮਾਰੂਗਾ ਇਹਨੂੰ।
ਇਹ ਕੀ ਕਰੀ ਜਾਂਦਾ?
ਉਹ ਭੈਣ ਦਾ ਸਾਰੇ ਰਜਿਸਟਰ ਤੇ ਓਏ
ਦੇਖੋ ਜੀ।
ਜਿਹੜੇ ਹਿਸਾਬ ਨਾਲ ਤੂੰ ਊੜਾ ਪਾਇਆ, ਤੂੰ ਨੀ ਨਾਮ ਪਾਉਣਾ ਸਿੱਖਦਾ।
ਓਏ ਦੇਖ ਲਿਆ। ਉਹ ਮੈਨੂੰ ਤਾਂ ਲੱਗਦਾ ਤੀਹ ਹਜ਼ਾਰ ਘੱਟ ਕਰ ਲਿਆ ਤੁਹਾਡੇ ਨਾਲ ਓਏ।
ਤੁਸੀਂ ਪਾ ਕੇ ਦਿਖਾਓ, ਇਹ ਤਾਂ ਫੇਲ ਹੈ।
ਮੈਂ ਕੀ ਪਾਵਾਂ ਜੀ?
ਆ ਊੜਾ ਪਾ ਕੇ ਦਿਖਾ, ਜੇ ਊੜਾ ਪਾ ਤਾਂ ਸਮਝ ਲੈ ਤੈਨੂੰ ਨਾ ਪਾਉਣਾ ਆ ਗਿਆ।
ਆਹਾ ਜੀ, ਇਹ ਭੈਣ ਦਾ ਹੋਰ ਹੀ ਹੈ ਜੀ, ਇਹਦਾ ਦੇਖਦੇ ਆ ਜੀ।
ਕਰੀ ਕੀ ਕਿੱਧਰੋਂ ਮੇਰੇ ਪੱਲੇ।
ਉਹ ਮੈਂ ਇਸਦੀ ਪੂਛ ਬਣਾ ਦੇਵਾਂ।
ਨਾ ਭੈਣ ਜੀ, ਇਹ ਕੰਮ ਆਪਣੇ ਦਾ ਹਿਸਾਬ ਤੋਂ ਬਾਹਰ ਹੈ ਜੀ।
ਬਸ ਫਿਰ ਮੇਰੇ ਵੀ ਹਿਸਾਬ ਤੋਂ ਬਾਹਰ ਆ।
ਉਹ ਕੋਈ ਨਾ, ਉਹ ਸੁਣ ਮੇਰੀ ਗੱਲ, ਇਹਨਾਂ ਦੇ ਮੈਨੂੰ ਐ ਦੱਸ ਪਹਿਲੇ ਅੱਖਰ ਕੀ ਹੈ ਇਹਨਾਂ ਦਾ?
ਉਹ ਇਕਰੇ ਨਹੀਂ।
ਜਿਵੇਂ ਉਹਦਾ ਨਾਮ ਬੱਬੂ ਆ, ਇਹਦਾ ਨਾਮ ਬਿੱਕਰ ਆ, ਪਹਿਲਾ ਅੱਖਰ ਉਹ ਦੱਸ ਦੇ ਇਹਨਾਂ ਨੂੰ ਕਿਹੜਾ ਪਊ।
ਪਹਿਲਾਂ ਦੇਖ ਤਾਂ ਲਵਾਂ ਇਹਨਾਂ ਨੂੰ ਕੁਛ ਆਉਂਦਾ ਵੀ ਆ।
ਓਏ ਆਉਣ ਨੂੰ ਗੋਲੀਆਂ ਖਾਣਿਆਂ ਨੂੰ ਕੀ ਆਉਂਦਾ
ਆ ਲੈ ਤੂੰ ਪਾ ਕੇ ਦਿਖਾ ਅਕਸ਼ਰ।
ਬਸ। ਹਾਂ
ਇਹਦਾ ਸਕੂਲ ਹੀ ਨਹੀਂ ਗਿਆ ਜੀ, ਅਸੀਂ ਤਾਂ ਮਾੜਾ ਮੋਟਾ ਬਾਹਰ ਕੋਲ ਦੀ ਲੰਘੇ ਹਾਂ।
ਆਹੋ।
ਓਏ ਆ ਦੇ।
ਹਾਂ, ਆ ਸਿੱਖ ਜੂਗਾ ਲੱਗਦਾ, ਇਹਨੇ ਸਹੀ ਨਾਮ ਪਾਇਆ ਦੇਖ।
ਹੈਂ
ਅੱਛਾ ਉਹ ਹਾਂ ਓਏ, ਇਹ ਸਟੂਡੈਂਟ ਜਾਗੜਾ।
ਹਾਂ, ਇਹ ਸਿੱਖ ਜੂਗਾ। ਤੁਹਾਡਾ ਤਾਂ ਵੱਧ ਦਿਮਾਗ ਆ ਬਈ, ਤੂੜੀ ਭਰੀ ਹੋਈ ਆ ਤੁਹਾਡੇ ਦਿਮਾਗਾਂ 'ਚ ਤਾਂ।
ਚੱਲ ਭੈਣ ਜੀ, ਪਹਿਲਾਂ ਇਹਨੂੰ ਸਿਖਾ ਦਿਓ, ਇਹ ਕੰਜਰ ਦਾ ਸਾਡੇ ਨਾਲ ਹੀ ਹੁੰਦਾ, ਇਹ ਮਾੜਾ ਮੋਟਾ ਇਹ ਸਿਖਾ ਦੂ ਸਾਨੂੰ।
ਲੈ ਫਿਰ ਤੂੰ
ਉਹ ਤੂੰ ਸਾਨੂੰ ਸਿਖਾ ਦੇ।
ਆ ਜਾ ਸਾਡੇ ਨਾਲ ਨੇੜੇ ਹੋ ਜਾ।
ਮੇਰੀ ਗੱਲ ਸੁਣੋ, ਤੁਸੀਂ ਨਾਮ ਪਾਉਣਾ ਸਿੱਖ ਗਏ ਸਮਝ ਲਓ, ਤੁਸੀਂ ਪੈਸੇ ਜਮ੍ਹਾਂ ਕਰਾ ਦਿਓ।
ਅੱਛਾ ਜੀ। ਪੈਸੇ ਸਾਡਾ ਲੋਨ ਹੋਊਗਾ ਫੇਰ ਭਰਾਂਗੇ, ਹੁਣ ਪੈਸੇ ਹੈ ਨਹੀਂ ਕੋਲ।
ਪੰਗਾ ਤਾਂ ਪੈਸਿਆਂ ਦੀ ਆ ਭੈਣ ਜੀ।
ਓਏ ਤਾਂ ਲੋਨ ਹੋਏ ਤੋਂ ਦੇਣਗੇ ਇਹਨਾਂ ਦੇ, ਜਦੋਂ ਲੋਨ ਹੋ ਗਿਆ ਇਹ ਤਾਂ ਮੇਰੇ ਹਾਲੇ ਊਂ ਤਾਂ ਘਰੋਂ ਨੰਗ ਮੰਗ।
ਮੇਰੀ ਗੱਲ ਸੁਣ ਬੇ, ਇੱਕ ਨਾ ਪਾਉਣਾ ਸਿੱਖਿਆ, ਉਹੀ ਪੈਸਿਆਂ ਨੂੰ ਜਵਾਬ ਦੇਈ ਜਾਂਦਾ। ਕਹੇ ਜੇ ਬੰਦੇ ਲਿਆ ਤੂੰ ਤੇ ਫਿਰ
ਉਹ
ਉਹ ਤੂੰ ਮੇ-
ਮੱਥਾ ਪੁੜੀ।
ਮੈਡਮ ਜੀ, ਸਾਡੀ ਤਾਂ ਟੋਪੀ ਜ਼ਮੀਨ ਸਿੱਧੀ, ਸਾਨੂੰ ਤਾਂ ਕੁਛ ਆਉਂਦਾ ਨਹੀਂ।
ਇੱਥੇ ਬੇਇੱਜ਼ਤੀ ਹੋ ਜੂ ਮੇਰੀ।
ਤੁਹਾਨੂੰ ਨਹੀਂ ਆਉਂਦਾ ਮਿੱਤਰੋ, ਤੁਸੀਂ ਤਾਂ ਸਾਰੇ ਆ ਵੀ ਤੇ ਭੈਣ ਮੈਨੂੰ ਆ ਜਾਂਦਾ ਇਦੋਂ ਵੱਧ ਤਾਂ।
ਤੇਰਾ ਲੋਨ ਕਰਾ ਲਈਏ।
ਮੇਰੀ ਗੱਲ ਸੁਣੋ ਬੇ, ਤੁਸੀਂ ਪੈਸੇ ਤਾਂ ਭਰਦੇ ਨਹੀਂ, ਵੀਹ ਰੁਪਿਆਂ ਦੀ ਮੇਰੀ ਕਾਪੀ ਖਰਾਬ ਕਰਤੀ ਉੱਤੇ ਘੋਲ ਘੰਡੇ ਮਾਰ ਮਾਰ ਕੇ।
ਭੈਣ ਜੀ ਐਂ ਕਰੋ ਜੀ, ਤੁਸੀਂ ਮੈਨੂੰ ਐ ਹੱਥ ਫੜ ਕੇ ਨਾ ਐ ਐ ਐ ਲਿਖਿਆ ਉਹ ਫੇਰ।
ਹੱਥ ਦਾ ਹੱਥ ਦਾ ਫਿਰ ਫੜਨਾ ਹੋਇਆ ਮੇਰਾ ਫੜ ਲੂ।
ਭੈਣ ਦੇ ਯਾਰ, ਉਹ ਲੁੱਚਿਆ ਹੱਥ ਤਾਂ ਮੇਰਾ ਨਹੀਂ ਫੜਦੀ ਇਹ, ਸਾਲੇ ਬਣੇ ਹੱਥ
ਨਾ ਮੇਰੀ ਗੱਲ ਸੁਣੋ,
ਭੈਣ ਜੀ ਫੇਰ ਹੀ ਸਿੱਖਾਂਗੇ ਜੀ, ਤੁਸੀਂ ਇਹਨੂੰ ਐ ਦੱਸੋ ਤੁਸੀਂ ਐਂ ਤਾਂ ਫਿਰ ਸਾਡਾ ਤਾਂ ਮਹੀਨਾ ਲੰਘ ਜੂ ਇਹ ਕੰਮ ਤੇ।
ਫੜਨ ਦਾ।
ਮੇਰੀ ਗੱਲ ਸੁਣ ਲੈ, ਇੱਥੇ ਤੂੰ ਮੇਰਾ ਹੱਥ ਫੜਨ ਨਹੀਂ ਆਇਆ, ਨਾਮ ਸਿੱਖਣ ਆਇਆਗਾ।
ਤੁਸੀਂ ਮੇਰਾ ਹੱਥ ਫੜ ਲਓ ਜੀ, ਹੋਰ ਕੀ ਹੈ।
ਉਹ ਮੈਂ ਫੜਾਵਾਂ ਮੇਰੇ ਸਾਲੇ ਨੂੰ ਸੁੱਤੇ ਫਿੱਟੇ ਵਾਂਗੂ ਵਾਧਾ ਤੁਰਿਆ ਜਾਂਦਾ।
ਲੈ ਬਾਈ ਯਾਰ
ਮੈਂ ਆਖਿਆ ਯਾਰੀ ਦੋਸਤੀ ਹੈ, ਘਰੇ ਬਾਹਰ ਲੈ ਭੈਣ ਹੁਣ ਹੱਥਾਂ ਤੱਕ ਵਗ ਗਏ।
ਉਹ ਚੁੱਪ ਕਰ ਜਾ ਤੂੰ।
ਉਹ ਫਿਰ ਪੈਸੇ ਵੀ ਦੇਵਾਂਗੇ ਅਸੀਂ
ਨਾਮ ਸਿੱਖਣਾ ਪਾਉਣਾ ਤੇ ਚੁੱਪ ਕਰਕੇ ਬਹਿ ਜਾਓ ਫਿਰ।
ਆ ਲੋੜ ਨਹੀਂ ਤੁਹਾਡੇ ਪੈਸਿਆਂ ਦੀ,
ਪੈਸੇ ਵੀ ਦੇਵਾਂਗੇ ਬਾਈ।
ਪੈਸੇ ਚੱਲ ਹੁਣ ਫੇਰ ਤਾਂ ਹੀ ਸਿਆ ਉਹਦਾ ਸਹੀ।
ਰਹਿਣ ਦੇ। ਮੈਂ ਤਾਂ ਕਹਿਣਾ ਮੈਨੂੰ ਲੱਗਦਾ ਮੇਰਾ ਘਰ ਪੱਟਣਗੇ ਭੈਣ ਦੇ ਯਾਰ।
ਮੇਰਾ ਸੂਟ ਤਾਂ ਡੁੱਬ ਗਿਆ, ਉਹ ਤੋਂ ਤਾਂ ਭਰਾ ਲਾ ਪੰਜ ਹਜ਼ਾਰ, ਉਹਨੂੰ ਮੈਂ ਆੜਾ ਪਾਉਣਾ ਸਿਖਾਇਆ।
ਉਹ ਸਾਨੂੰ ਇੱਕ ਵਾਰੀ ਹੋਰ ਦੇਖ ਲਓ ਜੀ, ਇੱਕ ਵਾਰੀ ਹੋਰ ਦੇਖ ਲਓ ਮਾੜਾ ਜਿਹਾ।
ਆ ਮੈਂ ਕਹਿਣਾ ਕਿਤੇ ਹੋਰ ਤੋਰ ਪਰਾਂ ਇਹਨਾਂ ਨੂੰ ਮੈਥੋਂ ਲੋੜ ਫੋੜ
ਕਹਿੰਦਾ ਇੱਕ ਵਾਰੀ ਹੋਰ ਦੇਖ ਲੈ ਨਾਮ ਪਵਾ ਕੇ।
ਚੱਲ ਦੇਖ ਲੈ, ਹੱਥ ਉੱਥੇ ਨਾ ਲਾਈ ਭੈਣ ਦੇ, ਗੋਲੀਆਂ ਖਾਂਦੇ ਨੇ ਇਹ।
ਚੱਲ ਮੇਰੀ ਗੱਲ ਸੁਣ ਲੈ, ਆਹ ਨਵਾਂ ਪੇਜ ਲਾਉਣ ਲੱਗੀ ਆ ਮੈਂ, ਇਹ ਤੇ ਇੱਕ ਇੱਕ ਵਾਰ ਨਾਮ ਲਿਖਣਾ, ਜੇ ਹੁਣ ਘੋਲ ਕੰਡੇ ਪਾ ਤੇ ਤੁਹਾਡੇ ਜੁੱਤੀਆਂ ਪੈਣਗੀਆਂ।
ਉਹ ਹੁਣ ਤੂੰ ਪਾਈ ਓਏ। ਉਹ ਕੁਛ ਮਾੜੇ ਜਿਹਾ ਦੱਸੋ ਤਾਂ ਸਹੀ।
ਇੱਥੇ ਤੇਰਾ ਨਾਮ ਪਾਉਣਾ ਸਿੱਖ।
ਉਹ ਯਾਰ ਤੂੰ ਇਹਨੂੰ ਇਹਨੂੰ ਉਹ ਪਾ।
ਉਹ ਨਾ
ਆਹ ਦੇਖ, ਤੁਹਾਨੂੰ ਮੈਂ ਨਾਮ ਪਾ ਕੇ ਦਿਖਾਉਣੀ ਆ। ਇਹ ਐ ਨਾਮ ਪੈਂਦਾ ਹੁੰਦਾ,
ਹੂੰ ਆਏ ਪਾ ਨਾ।
ਐ ਨਾਮ ਪਾ ਦੇ।
ਹਾਂ, ਤੇਰੀ ਭੈਣ ਨੂੰ ਹੱਥ ਫੜਦਾ ਓਏ।
ਕੀ ਹੋ ਗਿਆ?
ਉਹ ਨਹੀਂ
ਓਏ
ਫੜਦਾ ਵੇ ਇਹਨਾਂ ਨੂੰ।
ਬਾਈ, ਨਹੀਂ ਬਾਈ, ਐ ਨਹੀਂ ਫੜਦਾ ਬਾਈ,
ਮੇਰੇ
ਆ
ਉਹ ਭੈਣ ਤੇਰੋਂ ਮਰਵਾ ਦਾ।
ਹੱਥ ਫੜ ਸਿੱਟ ਲੈ ਨਹੀਂ ਮੇਰੇ ਸਾਲੇ ਨੂੰ ਪੜਾਈ ਕਰਾਉਂਦੇ ਸੀ ਭੈਣ।
ਓਏ ਹਾਏ ਓਏ ਭੈਣ ਮਰਵਾ ਦੇ ਓਏ, ਹਾਏ ਓਏ।
ਆ ਜਾ ਓਏ ਉਰੇ। ਇਹਨਾਂ ਦੇ
ਨਾ
ਖੋਲ ਲਾ ਬਾਹਰ, ਖੋਲ ਲਾ ਬਾਹਰ।
ਤੇਰੀ ਆਓਗੇ ਆਓਗੇ ਮੇਰੇ ਸਾਲੇ ਆ।
ਇਹੋ ਜਿਹੇ ਲੈ ਕੇ ਆਉਣਾ ਇੱਥੇ, ਆਏ ਸੀ ਨਾਮ ਸਿੱਖਣ ਇੱਥੇ। ਗੇਟ ਲਾ ਹੁਣ।
ਤੂੰ ਤੇਰਾ ਤਾਂ ਸੋਹਣੀ ਬਣ ਗਿਆ ਤੇਰਾ, ਮੇਰੇ ਖਾਣੇ ਦੇ ਜੋੜੇ ਨਵੇਂ ਰਹਿ ਗਏ। ਲੈ ਆਓ ਪੁੱਤ ਸਾਹਮਣੇ ਇਹਨਾਂ ਨੂੰ। ਮੇਰੀ
ਚੱਲ ਜੋੜੇ ਤਾਂ ਛੱਡ ਕੇ ਪੈਸੇ ਤਾਂ ਨਹੀਂ ਦੇ ਕੇ ਗਏ।
ਮੇਰੀ ਗੱਲ ਸੁਣ ਲੈ, ਮੈਂ ਇੱਕ ਚੀਜ਼ ਤਾਂ ਦੇਖ ਲਈ, ਤੈਨੂੰ ਇਹੋ ਜਿਹੇ ਬੰਦਿਆਂ ਦੇ ਸਾਹਮਣੇ ਛੱਡਣ ਵਾਲੇ ਨਹੀਂ। ਸੋਹਣੀ ਆ ਮੇਰੇ ਪੁੱਤ ਦੀ ਇਹ ਹੈ।
ਤੂੰ ਹੀ ਲੈ ਕੇ ਆਉਣਾ ਇਹਨਾਂ ਨੂੰ ਛੇੜਨ ਵਾਸਤੇ। ਚੱਲ ਹੁਣ ਤੁਰ ਪਾ।
ਮੇਰੇ ਸਾਲੇ ਨੇ ਗੋਰੇ ਗੋਰਾ ਹੱਥ ਫੜ ਲਿਆ। ਬਸ ਮੈਂ ਤੇਰੀ ਮਾਂ ਨੂੰ ਪਿਆ ਓਏ ਠੰਡਾ ਪਾਣੀ, ਮੇਰੇ ਸਾਲੇ ਨੂੰ ਦੇਖਾਂ ਮੈਂ।
ਉਹ ਭੈਣ ਮੇਰੇ ਤਾਂ ਜੋੜੇ ਵੀ ਉੱਥੇ ਰਹਿ ਗਏ।
ਓ ਮੇਰਾ ਸਾਲਿਓ, ਓ ਕੀ ਓਏ ਓਏ ਦੇ ਯਾਰੋ, ਮੈਂ ਲਾ ਗਿਆ ਸੀ, ਸਿੱਖ ਗਿਆ ਸੀ, ਮੇਰਾ ਕੰਮ ਵੀ ਗਾਲਤਾ।
ਉਹ ਮੈਨੂੰ ਸਾਰਾ ਪਿਓ ਤਾਂ। ਉਹ ਕੰਜਰੋ, ਮੇਰੀ ਗੱਲ ਸੁਣੋ, ਇੰਨੇ ਮਾਂ ਤੀਵੀਂ ਦਾ ਹੱਥ ਦਾ ਫੜ ਲੈਣ ਤਾਂ ਮੈਂ ਹੱਥ ਤੋਂ ਆਲੇ ਸਤਾਨਾ ਚੜਾ ਕੇ ਰੱਖੂ, ਹੱਥ ਨਾਲ ਲਾ ਕੇ।
ਓਏ ਐਂ ਤਾਂ ਮੈਂ ਪਿੰਨ ਵੀ ਚੱਕ ਲਿਆ ਆ।
ਉਹ ਭੈਣ ਦਾ ਪਿੰਨ ਤਾਂ ਚੱਕ ਲੈ ਕੰਜਰ ਦਿਓ, ਆਪਾਂ ਤਾਂ ਬੱਕਰੀਆਂ ਚਾਰਨ ਵਾਲੇ ਆ, ਆਪਾਂ ਨਹੀਂ ਮੱਝਾਂ ਮੁੱਝਾਂ ਵਾਲੇ।
ਉਹ ਤੁਸੀਂ ਐ ਕਰੋ ਓਏ, ਹੱਥ ਹੱਥ ਸੁ ਹੱਥ ਸੁੰਘ ਲਓ ਮਾੜੇ, ਤੀਵੀਂ ਨੇ ਫੜਿਆ ਸੀ।
ਮੈਂ ਤਾਂ ਸਿੱਖ ਗਿਆ, ਮੈਂ ਤਾਂ ਸਿੱਖ ਗਿਆ।
ਕਿਉਂ?
ਮੁਸ਼ਕ ਆਉਂਦੀ ਹੈ ਭੈਣ।